ਇਹ ਪਿਛਲੇ ਇੱਕ ਸਾਲ ਤੋਂ ਹੀ ਤਕਰੀਬਨ ਚੱਲ ਰਿਹਾ ਜੀ, ਕਿਉਂਕਿ ਇਹ ਸਮੱਸਿਆ ਵੇਖੀ ਗਈ ਸੀ ਕਿ ਪਾਰਕਿੰਗ ਜਦੋਂ ਅਜੇ ਸ਼ੁਰੂ ਵੀ ਨਹੀਂ ਸੀ ਹੋਈ ਉੱਥੇ ਸ਼ਹੀਦਾਂ ਸਾਹਿਬ ਵੇਲੇ, ਤੇ ਉਹ ਪਾਰਕਿੰਗ ਦੀ ਹੀ ਸਮੱਸਿਆ ਵੇਖੀ ਕਿ ਇਹ ਹੈਗਾ, ਤੇ ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਬੀਬੀ ਕੌਲਾਂ ਜੀ ਵਾਲੇ ਨੇ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਸਾ ਇੱਕ ਪਾਰਕਿੰਗ ਜਿਹੜੀ ਅਲੱਗ ਹੋਣੀ ਚਾਹੀਦੀ ਆ, ਜਿਹੜੀ ਸੰਗਤ ਨੂੰ ਸਹੂਲਤ ਦੇਵੇ। ਇੱਕ ਦਿਨ ਐਤਵਾਰ ਵਾਸਤੇ ਮੰਨ ਗਏ ਕਿ ਐਤਵਾਰ ਅਸੀਂ ਇੱਥੇ FREE ਪਾਰਕਿੰਗ ਲਾ ਸਕਦੇ ਹਾਂ, ਔਰ ਉਦੋਂ ਦੀ ਹੀ ਤਕਰੀਬਨ ਇੱਥੇ ਜਿਹੜੀ FREE ਪਾਰਕਿੰਗ ਚੱਲਦੀ ਹੈ ਔਰ ਸੰਗਤਾਂ ਨੂੰ ਬਹੁਤ ਸਹੂਲਤ ਹੋ ਗਈ ਹੈ। ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆਲਮੋਸਟ ਇੱਕ ਸੌ ਸੱਠ ਦੇ ਕਰੀਬ ਜਿਹੜੀਆਂ ਗੱਡੀਆਂ ਇੱਥੇ ਲੱਗ ਜਾਂਦੀਆਂ, ਸੱਤ ਸੌ ਦੇ ਕਰੀਬ ਮੋਟਰਸਾਈਕਲ ਲੱਗ ਜਾਂਦਾ ਜੀ। ਬਿਲਕੁਲ ਜੀ ਬਿਲਕੁਲ, ਫੈਕਟਰੀ ਉਹਨਾਂ ਨੇ ਇੱਕ ਦਿਨ ਵਾਸਤੇ ਗੁਰੂ ਦੇ ਲੇਖੇ ਲਾਈ ਦਿੱਤੀ ਹੋਈ ਹੈ ਜੀ। ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਪਾਰਕਿੰਗ ਦਾ ਟਾਈਮ ਹੈ ਔਰ ਸਵੇਰੇ ਛੇ ਵਜੇ ਹੀ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਆਲਮੋਸਟ ਜਦੋਂ ਤੱਕ ਚੌਪਹਿਰਾ ਸਾਹਿਬ ਸ਼ੁਰੂ ਹੁੰਦਾ ਹੈ ਔਰ ਇਹ ਫੈਕਟਰੀ ਜਿਹੜੀ ਹੈ ਫੁੱਲ ਹੋ ਚੁੱਕੀ ਹੁੰਦੀ ਹੈ ਗੱਡੀਆਂ ਦੇ ਨਾਲ। ਤਿੰਨ ਦੇ ਕਰੀਬ ਜਿਹੜੇ ਆ ਉਹ ਬੈਟਰੀ ਰਿਕਸ਼ਾ ਲਗਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਇੱਥੇ ਪਾਰਕਿੰਗ ਲਾ ਕੇ ਚਲੇ ਜਾਂਦੀ ਆ, ਉਹਨਾਂ ਨੂੰ ਉੱਥੇ ਵੀ ਜਾਂਦਿਆਂ ਜਾਂਦਿਆਂ ਮਤਲਬ ਕਿ ਸ਼ਹੀਦਾਂ ਸਾਹਿਬ ਤੱਕ ਤੁਰ ਕੇ ਨਾ ਜਾਣਾ ਪਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਬਾਹਰ ਤੇ ਦੱਸ ਦਈਏ ਕਿ ਗੁਰੂ ਦੀ ਪਿਆਰੀ ਫੌਜ ਵੱਲੋਂ, ਗੁਰੂ ਦੀ ਪਿਆਰੀ ਸੰਗਤ ਵੱਲੋਂ ਅੱਜ ਜਿਹੜੀ ਇੱਕ ਸੇਵਾ, ਬੜੀ ਵਿਲੱਖਣ ਸੇਵਾ ਜਿਹੜੀ ਸੰਭਾਲੀ ਜਾ ਰਹੀ ਆ। ਤਾਂ ਅੱਜ ਅਸੀਂ ਜਿੱਥੇ ਮੌਜੂਦ ਆ, ਇੱਕ ਫੈਕਟਰੀ ਆ, ਨਾ ਕਿ ਇੱਕ ਪਾਰਕਿੰਗ, ਪਰ ਉੱਥੇ ਜਿਹੜਾ FREE ਦੇ ਵਿੱਚ ਜਿਹੜੀਆਂ ਸੰਗਤਾਂ ਦੂਰ ਦਰਾਜੇ ਤੋਂ ਪਹੁੰਚੀਆਂ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਤਾਂ ਉਹਨਾਂ ਦੀਆਂ ਗੱਡੀਆਂ ਪਾਰਕ ਕਰਾਈਆਂ ਜਾ ਰਹੀਆਂ। ਤਾਂ ਇਹ ਜਿਹੜੇ ਸਿੰਘ ਹੈਗੇ ਨੇ, ਇਹਨਾਂ ਵੱਲੋਂ ਜਿਹੜੀ ਆ ਸੇਵਾ ਨਿਭਾਈ ਜਾ ਰਹੀ ਹੈ, ਤਾਂ ਇਹਨਾਂ ਦੇ ਨਾਲ ਗੱਲ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਜਿਹੜੀ ਸੰਗਤ ਦੂਰ ਦਰਾਜੇ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਹੁੰਚਦੀ ਆ, ਖਾਸ ਕਰਕੇ ਸ਼ਨੀ ਤੇ ਇਤਵਾਰ, ਤਾਂ ਟ੍ਰੈਫਿਕ ਦੀ ਕਾਫੀ ਸਮੱਸਿਆ ਆਉਂਦੀ ਆ ਕਿਉਂਕਿ ਸੜਕਾਂ ਛੋਟੀਆਂ ਨੇ ਤੇ ਪਾਰਕਿੰਗ ਬਹੁਤ ਘੱਟ ਹੈਗੀ ਆ। ਤਾਂ ਇਹ ਜਿਹੜੀ ਫੈਕਟਰੀ ਹੈਗੀ ਆ, ਕਿ ਇੱਥੇ ਤੁਸੀਂ ਸੇਵਾ ਨਿਭਾ ਰਹੇ ਹੋ ਸਾਰੀ, ਮਤਲਬ ਜਿਸ ਤਰੀਕੇ ਨਾਲ ਗੱਡੀਆਂ ਪਾਰਕ ਕੀਤੀਆਂ ਜਾ ਰਹੀਆਂ?
ਹਾਂਜੀ ਵੀਰ ਜੀ, ਇਹ ਪਿਛਲੇ ਇੱਕ ਸਾਲ ਤੋਂ ਹੀ ਤਕਰੀਬਨ ਚੱਲ ਰਿਹਾ ਜੀ, ਕਿਉਂਕਿ ਇਹ ਸਮੱਸਿਆ ਵੇਖੀ ਗਈ ਸੀ ਕਿ ਪਾਰਕਿੰਗ ਜਦੋਂ ਅਜੇ ਸ਼ੁਰੂ ਵੀ ਨਹੀਂ ਸੀ ਹੋਈ ਉੱਥੇ ਸ਼ਹੀਦਾਂ ਸਾਹਿਬ ਵੇਲੇ, ਤੇ ਉਹ ਪਾਰਕਿੰਗ ਦੀ ਹੀ ਸਮੱਸਿਆ ਵੇਖੀ ਕਿ ਇਹ ਹੈਗਾ, ਤੇ ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਬੀਬੀ ਕੌਲਾਂ ਜੀ ਵਾਲੇ ਨੇ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਸਾ ਇੱਕ ਪਾਰਕਿੰਗ ਜਿਹੜੀ ਅਲੱਗ ਹੋਣੀ ਚਾਹੀਦੀ ਆ, ਜਿਹੜੀ ਸੰਗਤ ਨੂੰ ਸਹੂਲਤ ਦੇਵੇ। ਫਿਰ ਇਹ ਜਿਹੜਾ ਸ਼ੈਲਰ ਸੀ ਜੀ ਇੱਕ, ਇਹ ਮਨਿੰਦਰ ਸਿੰਘ ਚੱਠਾ ਜੀ, ਉਹਨਾਂ ਦਾ ਸ਼ੈਲਰ ਹੈ, ਉਹਨਾਂ ਨਾਲ ਗੱਲ ਕੀਤੀ ਔਰ ਉਹ ਇੱਕ ਦਿਨ ਐਤਵਾਰ ਵਾਸਤੇ ਮੰਨ ਗਏ ਕਿ ਐਤਵਾਰ ਅਸੀਂ ਇੱਥੇ FREE ਪਾਰਕਿੰਗ ਲਾ ਸਕਦੇ ਹਾਂ, ਔਰ ਉਦੋਂ ਦੀ ਹੀ ਤਕਰੀਬਨ ਇੱਥੇ ਜਿਹੜੀ FREE ਪਾਰਕਿੰਗ ਚੱਲਦੀ ਹੈ ਔਰ ਸੰਗਤਾਂ ਨੂੰ ਬਹੁਤ ਸਹੂਲਤ ਹੋ ਗਈ ਹੈ। ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆਲਮੋਸਟ ਇੱਕ ਸੌ ਸੱਠ ਦੇ ਕਰੀਬ ਜਿਹੜੀਆਂ ਗੱਡੀਆਂ ਇੱਥੇ ਲੱਗ ਜਾਂਦੀਆਂ, ਸੱਤ ਸੌ ਦੇ ਕਰੀਬ ਮੋਟਰਸਾਈਕਲ ਲੱਗ ਜਾਂਦਾ ਜੀ। ਔਰ ਸੰਗਤ ਨੂੰ ਇੰਨੀ ਸਹੂਲਤ ਆ ਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਬੜੀ ਸੇਫ ਥਾਂ ਤੇ ਗੱਡੀਆਂ ਲੱਗੀਆਂ। ਤੁਸੀਂ ਦੇਖ ਰਹੇ ਹੋ ਸ਼ੈੱਡ ਥੱਲੇ ਗੱਡੀਆਂ ਲੱਗੀਆਂ ਔਰ ਤਕਰੀਬਨ ਅਸੀਂ ਪੱਚੀ ਵਲੰਟੀਅਰ ਹੈਗੇ ਆ ਜੀ ਗੁਰੂ ਦੇ, ਜਿਹੜੇ ਇਹ ਸਾਰੀ ਦੇਖਭਾਲ ਨਾਲ ਨਾਲ ਕਰਦੇ ਪਏ ਆ ਜੀ।
ਕਿਉਂਕਿ ਕਾਫੀ ਜ਼ਿਆਦਾ ਕਿਤੇ ਨਾ ਕਿਤੇ ਦਿੱਕਤ ਵੀ ਆਉਂਦੀ ਜਦੋਂ ਆਪਣੇ ਪੱਧਰ ਦੇ ਉੱਤੇ ਸਾਰਿਆਂ ਨੂੰ ਸੇਵਾ ਕਰਨੀ ਪਵੇ, ਕਿਉਂਕਿ ਇੱਕ ਜਿਹੜੀ ਹੁੰਦੀ ਸੰਸਥਾ ਦੇ ਅਧੀਨ ਕੀਤਾ ਜਾਵੇ ਤਾਂ ਉਹ 'ਚ ਕਾਫੀ ਆਸਾਨੀ ਆਉਂਦੀ ਹੈ, ਤਾਂ ਫਿਰ ਮੈਨੇਜ ਕਿੱਦਾਂ ਕਰਦੇ ਹੋ?
ਇੱਥੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਹੀ ਸਾਰੀ ਮੈਨੇਜਮੈਂਟ ਆ ਔਰ ਇੱਥੇ ਦੀ ਮੈਨੇਜਮੈਂਟ ਜਿਹੜੀ ਆ ਸਾਡੇ ਮਨਿੰਦਰ ਮਨਦੀਪ ਸਿੰਘ ਜੀ ਭੋਲੂ ਵੀਰ ਜੀ, ਇਹਨਾਂ ਦੇ ਅੰਡਰ ਸਾਰੀ ਚੱਲਦੀ ਹੈ ਜੀ। ਇਹ ਇਹਨਾਂ ਦੇ ਅੰਡਰ ਤਕਰੀਬਨ ਪੱਚੀ ਦੇ ਕਰੀਬ ਵਲੰਟੀਅਰ ਨੇ ਜਿਹੜੇ ਸਾਰੇ ਮੈਨੇਜ ਕਰਦੇ ਨੇ ਔਰ ਬੜੇ ਤਰੀਕੇ ਨਾਲ, ਸਿਸਟਮੈਟਿਕ ਤਰੀਕੇ ਨਾਲ ਕੀਤਾ ਜਾਂਦਾ ਕਿ ਇੱਕ ਇਹ ਸਾਰੇ ਸ਼ੈਲਰ ਨੂੰ ਅਸੀਂ ਚਾਰ ਪੰਜ ਭਾਗਾਂ ਵਿੱਚ ਵੰਡ ਲਿਆ ਹੋਇਆ ਔਰ ਪਹਿਲੇ ਇੱਕ ਭਾਗ ਨੂੰ ਕੰਪਲੀਟ ਕੀਤਾ ਜਾਂਦਾ ਹੈ, ਫਿਰ ਦੂਸਰੇ ਨੂੰ, ਫਿਰ ਤੀਸਰੇ ਨੂੰ, ਫਿਰ ਚੌਥੇ ਨੂੰ, ਤਾਂ ਕਿ ਕੋਈ ਵੀ ਪਰੇਸ਼ਾਨੀ ਨਾ ਆਵੇ। ਔਰ ਬਾਕੀ ਗਾਈਡੈਂਸ ਜਿਹੜੀ ਆ ਉਹ ਸਾਨੂੰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਜਾਂ ਮਨਿੰਦਰ ਸਿੰਘ ਚੱਠਾ ਜੀ ਵੱਲੋਂ, ਉਹਨਾਂ ਵੱਲੋਂ ਮਿਲਦੀਆਂ ਰਹਿੰਦੀਆਂ, ਉਸ ਉਸ ਤਰੀਕੇ ਨਾਲ ਗੱਲ ਚੱਲਦੀ ਰਹਿੰਦੀ ਸਾਰੇ ਜੀ।
ਜੇਕਰ ਅਸੀਂ ਗੱਲ ਕਰੀਏ ਸਵੇਰ ਤੋਂ ਲੈ ਕੇ ਤਾਂ ਕਿੰਨੇ ਵਜੇ ਤੱਕ ਜਿਹੜੀ ਆ ਪੂਰੀ ਪਾਰਕਿੰਗ ਫੁੱਲ ਹੋ ਜਾਂਦੀ? ਕਿਉਂਕਿ ਪਾਰਕਿੰਗ ਕਵਾਂਗੇ, ਫੈਕਟਰੀ ਤਾਂ ਚਲੋ ਹੁਣ ਰਹਿ ਗਈ, ਗੁਰੂ ਦੇ ਲੇਖੇ ਜਿਹੜੀ ਆ ਲੱਗ ਚੁੱਕੀ ਹੈ।
ਬਿਲਕੁਲ ਜੀ ਬਿਲਕੁਲ, ਫੈਕਟਰੀ ਉਹਨਾਂ ਨੇ ਇੱਕ ਦਿਨ ਵਾਸਤੇ ਗੁਰੂ ਦੇ ਲੇਖੇ ਲਾਈ ਦਿੱਤੀ ਹੋਈ ਹੈ ਜੀ। ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਪਾਰਕਿੰਗ ਦਾ ਟਾਈਮ ਹੈ ਔਰ ਸਵੇਰੇ ਛੇ ਵਜੇ ਹੀ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਆਲਮੋਸਟ ਜਦੋਂ ਤੱਕ ChoupheraSahib ਸ਼ੁਰੂ ਹੁੰਦਾ ਹੈ ਔਰ ਇਹ ਫੈਕਟਰੀ ਜਿਹੜੀ ਹੈ ਫੁੱਲ ਹੋ ਚੁੱਕੀ ਹੁੰਦੀ ਹੈ ਗੱਡੀਆਂ ਦੇ ਨਾਲ। ਤੁਸੀਂ ਵੀ ਹੁਣ ਦੇਖ ਰਹੇ ਹੋ ਕਿ ਇਸ ਵੇਲੇ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋਏਗਾ ਔਰ ਇਹ ਗੱਡੀ ਜਿਹੜੀਆਂ ਸਾਰੀਆਂ ਲੱਗ ਚੁੱਕੀਆਂ ਇੱਥੇ। ਫਿਰ ਵੀ ਅਸੀਂ ਮਨਾ ਨਹੀਂ ਕਰੀਦਾ, ਕੁਛ ਕੁਛ ਜਗ੍ਹਾ ਜਿਹੜੀ ਹੈ ਬਚਾ ਕੇ ਕਿਸੇ ਵੇਲੇ ਰੱਖ ਲਈਦੀ ਹੈ ਕਿ ਜਿਹੜੀ ਕੋਈ ਨਾ ਕੋਈ ਇੱਕ ਜਿਹੜਾ ਅਖੀਰ ਤੇ ਕੋਈ ਗੱਡੀ ਆਉਂਦੀ ਆ ਔਰ ਉਹ ਵੀ ਨਿਰਾਸ਼ ਹੋ ਕੇ ਨਾ ਜਾਵੇ, ਉਹਨਾਂ ਦੀ ਗੱਡੀਆਂ ਵੀ ਇੱਥੇ ਲੱਗ ਜਾਣ ਸਾਰੀਆਂ ਜੀ।
ਕਿਉਂਕਿ ਵੈਸੇ ਜੇ ਗੱਲ ਕਰੀਏ ਤਾਂ ਇਹ ਕੰਮ ਇੱਕ ਪ੍ਰਸ਼ਾਸਨ ਦੇ ਵੀ ਹੈਗੇ ਨੇ, ਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਕਰਕੇ, ਗੁਰੂ ਘਰਾਂ ਦੇ ਨੇੜੇ ਹੋਣ ਕਰਕੇ ਸੰਗਤਾਂ ਵੱਲੋਂ ਜਾਂ ਜਿੱਦਾਂ ਤੁਸੀਂ ਸੇਵਾ ਨਿਭਾ ਰਹੇ ਹੋ, ਕਿੰਨੀ ਕੁ ਖੁਸ਼ੀ ਪ੍ਰਾਪਤ ਹੁੰਦੀ ਹੈ ਕਿ ਇਹ ਕੰਮ ਵੀ ਸਾਡੇ ਲੇਖੇ ਲੱਗੇ ਨੇ?
ਭਾਈ ਅੰਮ੍ਰਿਤਸਰ ਤੇ ਹੈ ਹੀ ਗੁਰੂ ਦਾ ਔਰ ਮੇਰੇ ਖਿਆਲ ਵਿੱਚ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈਣ ਲਈ ਨਾ ਇੱਥੇ ਸਾਰੇ ਜਣੇ ਤਰਸਦੇ ਆ ਜੀ। ਤੁਸੀਂ ਦੇਖਿਆ ਹੋਣਾ ਕੱਲ ਪਰਸੋਂ ਵੀ ਇੱਕ ਗ੍ਰੈਜੂਏਟ ਕੁੜੀ ਜਿਹੜੀ ਆ ਉਹ ਥੱਲਿਓਂ ਕੂੜਾ ਚੁੱਕਣ ਚੁੱਕਣ ਦੀ ਸੇਵਾ ਕਰਦੀ ਪਈ ਆ। ਮੈਂ ਕਿ ਕਿਸੇ ਤਰੀਕੇ ਨਾਲ ਵੀ ਸੇਵਾ ਜਿਹੜੀ ਆ ਬਾਬਾ ਜੀ ਦੇ ਚਰਨਾਂ ਵਿੱਚ ਲੱਗੇ, ਇਸ ਚੀਜ਼ ਨੂੰ ਸਾਰੇ ਤਰਸਦੇ ਨੇ ਇੱਥੇ, ਕਿਉਂਕਿ ਖੁਸ਼ੀਆਂ ਬੜੀਆਂ ਮਿਲ ਰਹੀਆਂ ਨੇ ਬਾਬਾ ਜੀ ਦਰ ਤੋਂ। ਔਰ ਮੇਰੇ ਖਿਆਲ ਵਿੱਚ ਕਿ ਇਹ ਖੁਸ਼ੀਆਂ ਲੈਣ ਵਾਸਤੇ ਹੀ ਸਾਰੇ ਵਲੰਟੀਅਰ ਦੇਖੋ ਸਾਰੇ ਆਪੋ ਆਪਣੇ ਕਾਰੋਬਾਰਾਂ ਵਾਲੇ ਨੇ ਔਰ ਫਿਰ ਵੀ ਐਤਵਾਰ ਦਾ ਪੂਰਾ ਦਿਨ ਉਹ ਇੱਥੇ ਸਾਡੇ ਨਾਲ ਬਿਤਾਉਂਦੇ ਨੇ, ਅਸੀਂ ਸਾਰੇ ਇੱਥੇ ਇਕੱਠੇ ਹੋਈਦਾ ਆ। ਇਹ ਸਿਰਫ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਲੈਣ ਵਾਸਤੇ ਕੀਤਾ ਜਾ ਰਿਹਾ ਇਹ ਸਾਰਾ ਕੰਮ।
ਮੈਂ ਉਸੇ ਗੱਲ ਤੇ ਆ ਲੱਗਾ ਸੀਗਾ ਕਿ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਸਾਰੇ ਵਲੰਟੀਅਰਸ ਦੀ ਤਾਂ ਵੱਖ-ਵੱਖ ਕਾਰੋਬਾਰ ਨਾਲ ਸੰਬੰਧਿਤ ਹੋਵੋਗੇ, ਤਾਂ ਕਿਹੜੇ-ਕਿਹੜੇ ਕਾਰੋਬਾਰ ਜਿਹੜੇ ਅੱਜ ਦੇ ਦਿਨ ਛੱਡੇ ਜਾਂਦੇ ਨੇ ਖਾਸ ਕਰਕੇ ਸੇਵਾ ਵਾਸਤੇ?
ਵੀਰ ਜੀ ਕਈ ਕਾਰੋਬਾਰ ਨੇ, ਜਿਸ ਤਰ੍ਹਾਂ ਕਿਸੇ ਦਾ ਪ੍ਰਾਪਰਟੀ ਦਾ ਕਾਰੋਬਾਰ ਹੈ ਜੀ, ਕੋਈ ਸੁਨਿਆਰਿਆਂ ਦਾ ਕੰਮ ਕਰਦੇ ਨੇ, ਕੋਈ ਕੰਪਿਊਟਰਸ ਦਾ ਕੰਮ ਕਰਦੇ ਪਏ ਨੇ, ਇਸ ਤਰੀਕੇ ਨਾਲ ਅਲੱਗ-ਅਲੱਗ ਸਾਰਿਆਂ ਦੇ ਕਾਰੋਬਾਰ ਹੈ। ਲੇਕਿਨ ਸਾਰਿਆਂ ਨੂੰ ਇੱਕ ਖੁਸ਼ੀ ਮਿਲਦੀ ਆ ਕਿ ਇੱਕ ਦਿਨ ਪੂਰਾ ਜਿਹੜਾ ਵਾ ਉਹ ਇਸ ਲੇਖੇ ਲਾਇਆ ਜਾਵੇ ਤਾਂ ਕਿ ਬਾਬਾ ਦੀਪ ਸਿੰਘ ਦੀਆਂ ਕਿਸੇ ਤਰੀਕੇ ਨਾਲ ਖੁਸ਼ੀਆਂ ਝੋਲੀਆਂ ਵਿੱਚ ਪੈ ਜਾਣ ਜੀ।
ਇਸ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਕੀ ਹੋਰ ਕਿਹੜੀ ਸੇਵਾ ਜਿਹੜੀ ਇੱਥੇ ਨਿਭਾ ਰਹੇ ਹੋ? ਕਿਉਂਕਿ ਪਾਰਕਿੰਗ ਤਾਂ ਜਿਹੜੀ ਸੰਗਤ ਆਉਂਦੀ ਆ ਉਹਨਾਂ ਵਾਸਤੇ ਪਾਰਕਿੰਗ FREE ਕੀਤੀ ਹੋਈ ਆ ਇੰਨੇ ਵੱਡੇ ਪੱਧਰ ਦੇ ਉੱਤੇ, ਉਹ ਵੀ ਸ਼ਹਿਰ ਦੇ ਵਿੱਚ ਗੁਰੂ ਘਰ ਦੇ ਲਾਗੇ, ਤੇ ਇਸ ਦੇ ਨਾਲ ਨਾਲ ਹੋਰ ਕਿਹੜੀ ਕਿਹੜੀ ਸੇਵਾ ਨਿਭਾ ਰਹੇ ਹੋ?
ਵੀਰ ਜੀ ਚਾਹ ਦਾ ਲੰਗਰ ਜਿਹੜਾ ਆ ਉਹ ਸਵੇਰੇ ਛੇ ਵਜੇ ਤੋਂ ਸ਼ੁਰੂ ਹੋ ਜਾਂਦਾ ਔਰ ਸ਼ਾਮ ਛੇ ਵਜੇ ਤੱਕ ਲਗਾਤਾਰ ਚੱਲਦਾ। ਔਰ ਚਾਹ ਵੀ ਇਕੱਲੀ ਸੁੱਕੀ ਚਾਹ ਨਹੀਂ ਪਿਆਈ ਜਾਂਦੀ ਜੀ, ਜਾਂ ਰਸ ਹੁੰਦੇ ਨਾਲ, ਜਾਂ ਬਿਸਕਟ ਹੁੰਦੇ, ਜਾਂ ਮੱਠੀਆਂ ਹੁੰਦੀਆਂ। ਇਸ ਤੋਂ ਇਲਾਵਾ ਸੰਗਤ ਦੀ ਸਹੂਲਤ ਵਾਸਤੇ ਇੱਥੇ ਬਾਥਰੂਮ ਜਿਹੜੇ ਬਣਾਏ ਗਏ ਆ ਦੋ, ਔਰ ਯੂਰਨਲ ਵਗੈਰਾ ਲਗਾਏ ਗਏ ਨੇ ਤਾਂ ਕਿ ਸੰਗਤ ਜੇ ਫ੍ਰੀ ਹੋ ਕੇ ਵੀ ਇੱਥੋਂ ਜਾਣਾ ਚਾਹਵੇ ਔਰ ਆਪਣੇ ਉਹ ਫ੍ਰੀ ਹੋ ਕੇ ਵੀ ਜਾ ਸਕਦੀ ਆ। ਇਸ ਤੋਂ ਇਲਾਵਾ ਬਾਹਰ ਦੋ ਜਾਂ ਤਿੰਨ ਦੇ ਕਰੀਬ ਜਿਹੜੇ ਆ ਉਹ ਬੈਟਰੀ ਰਿਕਸ਼ਾ ਲਗਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਇੱਥੇ ਪਾਰਕਿੰਗ ਲਾ ਕੇ ਚਲੇ ਜਾਂਦੀ ਆ, ਉਹਨਾਂ ਨੂੰ ਉੱਥੇ ਵੀ ਜਾਂਦਿਆਂ ਜਾਂਦਿਆਂ ਮਤਲਬ ਕਿ ਸ਼ਹੀਦਾਂ ਸਾਹਿਬ ਤੱਕ ਤੁਰ ਕੇ ਨਾ ਜਾਣਾ ਪਵੇ। ਉਹ ਜਿਹੜੀ ਆ ਉੱਥੋਂ ਬੈਟਰੀ ਰਿਕਸ਼ਾ 'ਚ ਬੈਠਣ ਸਾਹਮਣੇ ਔਰ ਸਿੱਧਾ ਸ਼ਹੀਦਾਂ ਸਾਹਿਬ ਉਤਰ ਜਾਣ। ਇਹ ਸਾਰੀ ਜਿਹੜੀ ਸੇਵਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ, ਇਹ ਨਿਰਵਿਘਨਤਾ ਸਾਹਿਤ ਅੱਜ ਤਕਰੀਬਨ ਇੱਕ ਸਾਲ ਹੋ ਚੱਲਿਆ, ਬਿਲਕੁਲ ਨਿਰਵਿਘਨਤਾ ਸਾਹਿਤ ਚੱਲਦੀ ਪਈ ਆ ਜੀ।
ਕਿੰਨਾ ਕੁ ਮਾਣ ਫਕਰ ਮਹਿਸੂਸ ਹੁੰਦਾ ਕਿ ਸੇਵਾ ਕਰਕੇ?
ਵੀਰ ਜੀ, ਤੁਹਾਡੇ ਵੀਰ, ਤੁਹਾਡੇ ਵਰਗੇ ਵੀਰ ਜਦੋਂ ਸਾਡੇ ਕੋਲ ਆਉਂਦੇ ਨੇ ਔਰ ਸਾਨੂੰ ਇਹ ਚੀਜ਼ ਪੁੱਛਦੇ ਨੇ, ਸਾਨੂੰ ਵੈਸੇ ਹੀ ਬਾਬਾ ਦੀਪ ਸਿੰਘ ਜਿਹੜੀਆਂ ਇੰਨੀਆਂ ਖੁਸ਼ੀਆਂ ਦੇ ਦਿੰਦੇ ਆ ਕਿ ਚਲੋ ਅਸਾਂ ਅਸੀਂ ਅਸੀਂ ਤੇ ਕਦੀ ਮੇਰੇ ਖਿਆਲ ਟੀਵੀ ਤੇ ਨਹੀਂ ਆਏ ਹੋਣੇ, ਤੇ ਉਹ ਤੁਹਾਡੇ ਕਰਕੇ ਸਾਨੂੰ ਇਹ ਖੁਸ਼ੀਆਂ ਮਿਲਦੀਆਂ ਪਈਆਂ। ਤੁਸੀਂ ਆਹ ਵੇਖੋ ਕਿ ਬਾਬਾ ਦੀਪ ਸਿੰਘ ਖੁਸ਼ੀਆਂ ਦੇਣ ਦੇ ਨਾ, ਮੈਂ ਕਿ ਇਹ ਵੱਖਰੀ ਸਾਡੀ ਸੇਵਾ ਚੱਲਣ ਡਈ ਆ, ਤੁਹਾਡੇ ਵਰਗੇ ਵੀ ਸਾਨੂੰ ਵੱਖਰੇ ਜਿਹੜੇ ਆ ਉਹ ਚੀਜ਼ ਵਿੱਚ ਕਰ ਦਿੰਦੇ ਨੇ ਔਰ ਬਹੁਤ ਖੁਸ਼ੀਆਂ ਆਏ ਵੀਰ ਜੀ। ਮਤਲਬ ਕਿ ਇੱਕ ਦਿਨ ਹੀ ਆ, ਜੇਕਰ ਸਾਰੀ ਸੰਗਤ ਇਹ ਚੀਜ਼ ਸੋਚੇ ਵੀ ਦਿਨ ਤੇ ਇੱਕ ਹੀ ਹੈਗਾ, ਬਾਕੀ ਅਸੀਂ ਪੰਜ ਦਿਨ ਛੇ ਦਿਨ ਕੰਮ ਕਰਦੇ ਹਾਂ, ਜੇ ਇੱਕ ਦਿਨ ਅਸੀਂ ਸਾਰੇ ਜਣੇ ਇੱਥੇ ਕਰਕੇ ਸਹਿਯੋਗ ਦੇ ਕੇ ਭਾਈ ਸਾਹਿਬ ਜੀ ਨੂੰ, ਮਨਿੰਦਰ ਸਿੰਘ ਚੱਠਾ ਜੀ ਨੂੰ ਸਹਿਯੋਗ ਦੇ ਕੇ ਤੇ ਔਰ ਸੰਗਤ ਦੀਆਂ ਖੁਸ਼ੀਆਂ ਲੈ ਲਈਏ, ਤੇ ਮੇਰੇ ਖਿਆਲ ਵਿੱਚ ਜੇ ਸੰਗਤ ਖੁਸ਼ ਆ ਤੇ ਬਾਬਾ ਦੀਪ ਸਿੰਘ ਜੀ ਆਪਣੇ ਆਪ ਖੁਸ਼ ਨੇ ਜੀ।
ਕਿਉਂਕਿ ਕਾਫੀ ਜ਼ਿਆਦਾ ਕਾਰੋਬਾਰ ਛੱਡਣਾ ਬੜਾ ਔਖਾ ਹੋ ਜਾਂਦਾ, ਇੱਕ ਦਿਨ ਵੀ ਅਗਰ ਛੱਡਣਾ ਪੈ ਜਾਏ, ਦੁਕਾਨਾਂ ਬਿਲਕੁਲ ਬੰਦ ਕਰਨੀਆਂ ਪੈ ਜਾਣ, ਤਾਂ ਗੁਰੂ ਸਾਹਿਬ ਜੀ ਦੇ ਪਿੱਛੇ ਸਾਰਾ ਕੁਝ ਕੁਰਬਾਨ ਹੈ।
ਵੀਰ ਜੀ, ਸੰਤੋਖ ਤੇ ਕਦੀ ਵੀ ਨਹੀਂ ਆਣਾ ਜੀ, ਭਾਵੇਂ ਇਹ ਹਫਤਾ ਜਿਹੜਾ ਵਾ ਮਹੀਨੇ ਵਰਗਾ ਵੀ ਹੁੰਦਾ ਵਾ ਤੇ ਤਦ ਵੀ ਸੰਤੋਖ ਨਹੀਂ ਆਏਗਾ। ਸੰਤੋਖ ਤੇ ਫਿਰ ਇਹੀ ਆ ਜੀ, ਇੱਕ ਦਿਨ ਤੁਸੀਂ ਜੇਕਰ ਲਾਣਾ ਚਾਹੋ ਲੇਖੇ ਤੇ ਮੇਰੇ ਖਿਆਲ ਕੋਈ ਵੱਡੀ ਗੱਲ ਨਹੀਂ ਆ। ਪਹਿਲਾਂ ਪਹਿਲਾਂ ਸਾਨੂੰ ਵੀ ਲੱਗਦਾ ਸੀ ਕਿ ਸ਼ਾਇਦ ਪੂਰਾ ਦਿਨ ਇੰਨਾ ਲੰਬਾ ਦਿਨ ਕਿਸ ਤਰ੍ਹਾਂ ਬਤੀਤ ਹੋਣਾ, ਲੇਕਿਨ ਹੁਣ ਸਾਢੇ ਬਾਰਾਂ ਇੱਕ ਵਜੇ ਤੱਕ ਤੇ ਸੰਗਤਾਂ ਦਾ ਆਮਦ ਹੀ ਇੰਨੀ ਰਹਿੰਦੀ ਆ ਕਿ ਪਤਾ ਨਹੀਂ ਲੱਗਦਾ ਦਿਨ ਕਿੱਥੇ ਚਲੇ ਜਾਂਦਾ। ਔਰ ਜਦੋਂ ਚੌਪਹਿਰਾ ਸਾਹਿਬ ਖਤਮ ਹੋਣ ਲੱਗਦਾ ਹੈ, ਦੋ ਘੰਟੇ ਆ ਜੀ, ਉਹਦੇ ਵਿੱਚ ਅਸੀਂ ਸਾਰੇ ਜਿਹੜੀ ਚੀਜ਼ ਥੋੜੇ ਮੋਟਰਸਾਈਕਲ ਸੈੱਟ ਕਰਕੇ ਨਹੀਂ ਲੱਗੇ ਹੁੰਦੇ, ਉਹੀ ਸੈੱਟ ਕਰਕੇ ਦਾ ਦਿੰਦੇ ਆ। ਔਰ ਉਸ ਤੋਂ ਬਾਅਦ ਚਾਰ ਵਜੇ ਦੇ ਕਰੀਬ ਫਿਰ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਆ ਔਰ ਇਹ ਟਾਈਮ ਦਾ ਪਤਾ ਨਹੀਂ ਲੱਗਦਾ ਫਿਰ ਕਿੱਥੇ ਚਲਾ ਗਿਆ ਜੀ।
ਤੇ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਸਿੰਘ ਨੇ ਇਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਸੇਵਾ ਕੀਤੀ ਜਾਂਦੀ ਹੈ, ਤਾਂ ਇੱਕ ਇਸ ਫੈਕਟਰੀ ਨੂੰ ਪਾਰਕਿੰਗ ਦਾ ਰੂਪ ਦੇ ਕੇ ਇੱਥੇ ਜਿੰਨੀਆਂ ਸੰਗਤਾਂ ਜਿਹੜੀਆਂ ਬਾਹਰੋਂ ਆਉਂਦੀਆਂ ਨੇ ਤਾਂ ਉਹਨਾਂ ਦੀਆਂ ਗੱਡੀਆਂ ਪਾਰਕ ਕਰਾ ਕੇ ਇੱਥੇ ਉਹਨਾਂ ਦੀ ਕਿਤੇ ਨਾ ਕਿਤੇ ਸੇਵਾ ਵੀ ਕੀਤੀ, ਨਾਲ ਦੀ ਨਾਲ ਲੰਗਰ ਦੀ ਚਾਹ ਦੀ ਜਿਹੜੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਂਦੀ ਆ। ਤਾਂ ਇੱਕ ਸਪੈਸ਼ਲ ਤੌਰ ਦੇ ਉੱਤੇ ਜਿਹੜੇ ਕਿ ਬਜ਼ੁਰਗ ਨੇ ਜਾਂ ਲੇਡੀਜ਼ ਨੇ, ਉਹਨਾਂ ਵੱਲੋਂ ਜਿਹੜਾ ਇੱਥੇ ਗੱਡੀ ਪਾਰਕ ਕਰਕੇ ਜੋ ਸ਼ਹੀਦਾਂ ਸਾਹਿਬ ਤੱਕ ਜਾਣਾ ਹੁੰਦਾ, ਤਾਂ ਈ ਰਿਕਸ਼ਾ ਦੀ ਵੀ ਸੇਵਾ ਜੋ ਇਹਨਾਂ ਵੱਲੋਂ ਫ੍ਰੀ ਦੇ ਵਿੱਚ ਨਿਭਾਈ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਇਹ ਪਿਛਲੇ ਇੱਕ ਸਾਲ ਤੋਂ ਤਕਰੀਬਨ ਚੱਲ ਰਿਹਾ ਜੀ, ਕਿਉਂਕਿ ਇਹ ਸਮੱਸਿਆ ਵੇਖੀ ਗਈ ਸੀ ਕਿ ਪਾਰਕਿੰਗ ਜਦੋਂ ਅਜੇ ਸ਼ੁਰੂ ਵੀ ਨਹੀਂ ਸੀ ਹੋਈ ਉੱਥੇ ਸ਼ਹੀਦਾਂ ਸਾਹਿਬ ਵੇਲੇ, ਤੇ ਉਹ ਪਾਰਕਿੰਗ ਦੀ ਹੀ ਸਮੱਸਿਆ ਵੇਖੀ ਕਿ ਇਹ ਹੈਗਾ, ਤੇ ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਜਿਹੜੇ ਬੀਬੀ ਕੌਲਾਂ ਜੀ ਵਾਲੇ ਨੇ, ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇੱਕ ਪਾਰਕਿੰਗ ਜਿਹੜੀ ਅਲੱਗ ਹੋਣੀ ਚਾਹੀਦੀ ਆ ਜਿਹੜੀ ਸੰਗਤ ਨੂੰ ਸਹੂਲਤ ਦੇਵੇ। ਇੱਕ ਦਿਨ ਐਤਵਾਰ ਵਾਸਤੇ ਮੰਨ ਗਏ ਕਿ ਐਤਵਾਰ ਅਸੀਂ ਇੱਥੇ ਫ੍ਰੀ ਪਾਰਕਿੰਗ ਲਾ ਸਕਦੇ ਹਾਂ ਔਰ ਉਦੋਂ ਦੀ ਹੀ ਤਕਰੀਬਨ ਇੱਥੇ ਜਿਹੜੀ ਫ੍ਰੀ ਪਾਰਕਿੰਗ ਚੱਲਦੀ ਹੈ ਔਰ ਸੰਗਤਾਂ ਨੂੰ ਬਹੁਤ ਸਹੂਲਤ ਹੋ ਗਈ ਹੈ। ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਆਲਮੋਸਟ ਇੱਕ ਸੌ ਸੱਠ ਦੇ ਕਰੀਬ ਜਿਹੜੀਆਂ ਗੱਡੀਆਂ ਇੱਥੇ ਲੱਗ ਜਾਂਦੀਆਂ, ਸੱਤ ਸੌ ਦੇ ਕਰੀਬ ਮੋਟਰਸਾਈਕਲ ਲੱਗ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ, ਫੈਕਟਰੀ ਉਹਨਾਂ ਨੇ ਇੱਕ ਦਿਨ ਵਾਸਤੇ ਗੁਰੂ ਦੇ ਲੇਖੇ ਲਾਈ ਦਿੱਤੀ ਹੋਈ ਹੈ ਜੀ। ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਪਾਰਕਿੰਗ ਦਾ ਟਾਈਮ ਹੈ ਔਰ ਸਵੇਰੇ ਛੇ ਵਜੇ ਹੀ ਗੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਆਲਮੋਸਟ ਜਦੋਂ ਤੱਕ ਚੌਪਹਿਰਾ ਸਾਹਿਬ ਸ਼ੁਰੂ ਹੁੰਦਾ ਹੈ ਔਰ ਇਹ ਫੈਕਟਰੀ ਜਿਹੜੀ ਹੈ ਫੁੱਲ ਹੋ ਚੁੱਕੀ ਹੁੰਦੀ ਹੈ ਗੱਡੀਆਂ ਦੇ ਨਾਲ। ਤਿੰਨ ਦੇ ਕਰੀਬ ਜਿਹੜੇ ਆ ਉਹ ਬੈਟਰੀ ਰਿਕਸ਼ਾ ਲਗਾਏ ਗਏ ਨੇ ਤਾਂ ਕਿ ਜਿਹੜੀ ਸੰਗਤ ਇੱਥੇ ਪਾਰਕਿੰਗ ਲਾ ਕੇ ਚਲੇ ਜਾਂਦੀ ਆ, ਉਹਨਾਂ ਨੂੰ ਉੱਥੇ ਵੀ ਜਾਂਦਿਆਂ ਜਾਂਦਿਆਂ ਮਤਲਬ ਕਿ ਸ਼ਹੀਦਾਂ ਸਾਹਿਬ ਤੱਕ ਤੁਰ ਕੇ ਨਾ ਜਾਣਾ ਪਵੇ।
ਵਾਹਿਗੁਰੂ ਜੀ ਕਾ ਖਾਲਸਾ।